ਪਿਛਲੇ ਦਿਨੀ ਮੱਧ ਪ੍ਰਦੇਸ਼ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਕਿਸਾਨਾਂ ਤੇ ਹੋਏ ਹਮਲੇ ਨੂੰ ਲੈ ਕੇ ਪੂਰੇ Punjab ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਦੋ ਘੰਟੇ ਦਾ ਰੋਡ ਜਾਮ ਕਰਨ ਨੂੰ ਲੈ ਕੇ ਸ਼੍ਰੀ ਮੁਕਤਸਰ ਸਾਹਿਬ ਦੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੁਕਤਸਰ ਕੋਟਕਪੂਰਾ ਰੋਡ ਤੇ ਜਾਮ ਲਗਾਇਆ ਗਿਆ ਅਤੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਤੇ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਤੇ ਹੋਏ ਹਮਲੇ ਨੂੰ ਲੈ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਮੰਗ ਕੀਤੀ ਗਈ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਦੇ ਉੱਤੇ ਹੋਏ ਹਮਲੇ ਦੇ ਜ਼ਿੰਮੇਵਾਰ ਪੁਲਿਸ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਅਤੇ ਮੌਜੂਦਾ ਸਰਕਾਰ ਨੂੰ ਬਰਖਾਸਤ ਕਰਕੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ। ਇਸ ਦੇ ਵਿੱਚ ਕਿਸਾਨਾਂ ਨੇ ਕਿਹਾ ਕਿ ਜੇਕਰ ਦੋਸ਼ੀ ਪੁਲਿਸ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਪੂਰੇ ਸੂਬੇ ਪੱਧਰ ਦੇ ਵਿੱਚ ਧਰਨੇ ਲਗਾ ਕੇ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰ ਦੇਣਗੇ ਅਤੇ ਕਿਸੇ ਵੀ ਕੁਰਬਾਨੀ ਦੇਣ ਦੇ ਲਈ ਗੁਰੇਜ਼ ਨਹੀਂ ਕੀਤਾ ਜਾਵੇਗਾ।
ਕੀ ਨਾਂ ਤੁਹਾਡਾ? ਮੇਰਾ ਨਾਮ ਸਰਦਾਰ ਬੂਟਾ Singh, ਸਟੇਟ ਕਮੇਟੀ ਮੈਂਬਰ Punjab. ਅਸੀਂ ਇਹ ਧਰਨਾ ਮੱਧ ਪ੍ਰਦੇਸ਼ ਦੇ ਕਿਸਾਨ ਜਿਹੜੇ ਜਦੋਜਹਿਦ ਕਰਦੇ ਸੀ ਕਿਸਾਨੀ ਮੰਗਾਂ ਵਾਸਤੇ, ਉਹਨੂੰ ਪੁਰਅਮਨ ਬੈਠੇ ਹੋਏ ਕਿਸਾਨ ਸ਼ਾਂਤੀ ਤੇ ਬੈਠੇ ਸੀਗੇ। ਮੱਧ ਪ੍ਰਦੇਸ਼ ਦੀ ਭਾਜਪਾ ਸਰਕਾਰ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਨਾਂ ਨੂੰ ਸਾਥੋਂ ਅਲਵਿਦਾ ਕਹਿਤਾ ਸੀ। ਅਸੀਂ ਉਹ ਕਿਸਾਨਾਂ ਨੂੰ ਉਹਨਾਂ ਦੀ ਹਮਦਰਦੀ ਵਾਸਤੇ ਅਸੀਂ ਇੱਥੇ ਇੱਥੇ ਹੀ ਨਹੀਂ, ਸਰਦਾਰ ਹਮੀਦ Singh ਜੀ ਕਾਦੀਆਂ ਉਹਨਾਂ ਦੀ ਅਗਵਾਈ 'ਚ ਤਲਵੰਡੀ ਭਾਈ, ਸਰਦਾਰ ਪੂਰਨ Singh ਜੀ ਸ਼ਾਹਕੋਟ ਜਿਹੜੇ ਸਾਡੇ ਸਟੇਟ ਦੇ ਸਰਪ੍ਰਸਤ ਹੈ ਉਹਨਾਂ ਦੀ ਅਗਵਾਈ ਵਿੱਚ ਜਲੰਧਰ, ਸਰਦਾਰ ਮਲਕੀਤ Singh ਜੀ ਸਾਡੇ ਸਟੇਟ ਕਮੇਟੀ ਮੈਂਬਰ ਹੈ ਉਹਨਾਂ ਦੀ ਰਹਿਨੁਮਾਈ ਦੇ ਥੱਲੇ ਮਹਿਲ ਕਲਾਂ ਦੇ ਵਿੱਚ ਅਸੀਂ ਅੱਡੋ ਅੱਡ ਜਾਮ ਕੀਤਾ ਸੀ। ਇਹ ਜਿਹੜਾ ਧਰਨਾ ਸੀ ਸਰਦਾਰ ਜਗਦੇਵ Singh ਜੀ ਕਾਨਿਆਂਵਾਲੀ ਜ਼ਿਲ੍ਹਾ ਮੁਕਤਸਰ ਦੇ ਪ੍ਰਧਾਨ ਉਹਨਾਂ ਦੀ ਰਹਿ- ਰਹਿਨੁਮਾਈ ਥੱਲੇ ਅਸੀਂ ਇੱਥੇ ਦਿੱਤਾ ਸੀ। ਇਹ ਅਸੀਂ Punjab ਸਰਕਾਰ ਨੂੰ ਆਗਾਹ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਕਰਜ਼ੇ ਜੋ ਇਹਨਾਂ ਨੇ ਜੁਮਲਾ ਸਾਡੇ ਨਾਲ ਵਿਖਾਇਆ ਸੀਗਾ ਉਸ ਉੱਤੇ ਫੌਰੀ ਗੌਰ ਕਰੇ ਅਤੇ ਕਿਸਾਨਾਂ ਨੂੰ ਰਾਹਤ ਦੇਵੇ। ਇਹ ਕਿਤੇ ਇਹ ਨਾ ਹੋਵੇ ਕਿ ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਵਾਂਗੂ Punjab ਦੇ ਵਿੱਚ ਵੀ ਇਹ ਖੂਨ ਦੀ ਹੋਲੀ ਖੇਡੀ ਜਾਵੇ, ਜਿਸ ਨਾਲ ਅੱਜ ਕਿਸਾਨ ਵਲੂੰਧਰਿਆ ਪਿਆ। ਅੱਜ ਕਿਸਾਨ ਦੇ ਪੱਲੇ ਉਹ ਕੁਛ ਹੈ ਨਹੀਂਗਾ। ਅੱਜ ਸੁਸਾਇਟੀਆਂ ਸਾਢੇ ਤਿੰਨ ਪਰਸੈਂਟ ਰਿਕਵਰੀ ਹੋਈ ਹੈ। ਬੜੀ ਉਮੀਦ ਸੀਗੀ ਵੀ ਇਹ ਪਹਿਲੀ ਸਰਕਾਰ ਇਹ ਬਣੀ ਹੈ, ਕਿਉਂਕਿ ਇਹਨਾਂ ਨੇ ਕਿਸਾਨ ਨੇ ਕਿਹਾ ਸੀ ਵੀ ਅਸੀਂ ਕਰਜ਼ਾ ਕਿ ਪਹਿਲੀ ਕੈਬਨਿਟ ਦੇ ਵਿੱਚ ਭਾਵੇਂ ਉਹ ਕੋਆਪਰੇਟਿਵ ਮਹਿਕਮੇ ਦਾ, ਭਾਵੇਂ ਉਹ ਕਮਰਸ਼ੀਅਲ ਬੈਂਕ ਦਾ, ਭਾਵੇਂ ਉਹ ਇਹ ਕਿਸੇ ਆੜ੍ਹਤੀਏ ਦਾ, ਅਸੀਂ ਫੌਰੀ ਤੌਰ ਤੇ ਮਾਫ ਕਰਾਂਗੇ। ਪਰ ਅਜੇ ਤੱਕ ਉਹ ਕਮੇਟੀਆਂ ਦੇ ਚੱਕਰਾਂ 'ਚ ਹੀ ਪਾਏ ਆ, ਅਜੇ ਤੱਕ ਮਾਫੀ ਵੱਲੀ ਨਹੀਂ ਤੁਰੇਗੇ। ਜਿੰਨਾ ਚਿਰ ਸਾਡੇ ਕੋਲੇ ਕੋਈ ਰਿਜ਼ਲਟ ਨਹੀਂ ਆਉਂਦਾ, ਅਸੀਂ ਇਸ ਨੂੰ ਜੁਮਲਾ ਹੀ ਵੇਖਾਂਗੇ।
ਮੇਰਾ ਨਾਮ ਜਗਦੇਵ Singh ਕਾਨਿਆਂਵਾਲੀ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ। ਅੱਜ ਸਾਨੂੰ ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਕਿਸਾਨਾਂ ਦੇ ਉੱਤੇ ਗੋਲੀ ਚਲਾ ਕੇ ਅਤਿਆਚਾਰ ਕੀਤਾ, ਉਹਦੇ ਸੰਬੰਧ ਵਿੱਚ ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਬਾਹਠ ਕਿਸਾਨ ਜਥੇਬੰਦੀਆਂ ਰਲ ਕੇ ਸੰਘਰਸ਼ ਕਰ ਰਹੇ ਹਾਂ। ਜਿਹੜੇ ਕਿਸਾਨੀ ਸਿਰਫ ਕਿਸਾਨੀ ਮੰਗਾਂ ਵਾਸਤੇ ਸੰਘਰਸ਼ ਕਰ ਰਹੀਆਂ ਉਹ ਜਥੇਬੰਦੀਆਂ। ਜਦੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਪੱਥਰਬਾਜ਼ੀ ਕਰਦੇ ਆ ਜਾਂ ਅੱਤਵਾਦੀ ਆ, ਉਹਨਾਂ ਦੇ ਉੱਤੇ ਵੀ ਪਹਿਲਾਂ ਰਬੜ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ ਜਾਂ ਅੱਥਰੂ ਗੈਸ ਛੱਡੇ ਜਾਂਦੇ ਆ, ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਧਰਨ ਧਰਨੇ ਸਮਾਪਤ ਕਰਨ ਵਾਸਤੇ। ਪਰ Punjab ਦੇ ਮੱਧ ਪ੍ਰਦੇਸ਼ ਦੇ ਸ਼ਾਂਤਮਈ ਧਰਨੇ ਤੇ ਬੈਠੇ ਕਿਸਾਨਾਂ ਦੇ ਬਿਨਾਂ ਵਾਰਨਿੰਗ ਤੋਂ, ਬਿਨਾਂ ਅਗਾਊਂ ਸੂਚਨਾ ਦਿੱਤੇ ਤੋਂ ਗੋਲੀਆਂ ਚਲਾਈਆਂ, ਉਹਨਾਂ ਦੀ ਅਸੀਂ ਬਹੁਤ ਨਿਖੇਧੀ ਕਰਦੇ ਹਾਂ ਤੇ ਕੇਂਦਰ ਸਰਕਾਰ ਨੂੰ ਇਹਦੇ ਵਾਸਤੇ ਚੇਤਾਵਨੀ ਵੀ ਦਿੰਦੇ ਹਾਂ ਵੀ ਅੱਜ ਅਸੀਂ ਸੰਕੇਤਕ ਧਰਨਾ ਦਿੱਤਾ ਸੀ, ਜੇ ਇਸ ਤੇ ਕੋਈ ਕਾਰਵਾਈ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੀ ਪੱਧਰ ਤੇ ਦੇਸ਼ ਪੱਧਰ ਤੇ ਧਰਨੇ ਫੇਰ ਸ਼ੁਰੂ ਕਰਾਂਗੇ। ਇੱਕ ਤਾਂ ਉੱਥੇ ਜਿਹੜੇ ਕਿਸਾਨਾਂ ਤੇ ਗੋਲੀ ਚਲਾਈ ਹੈ ਜਿਹੜੇ ਜ਼ਿਲ੍ਹਾ ਕਲੈਕਟਰ ਨੇ, ਉਹਦੇ ਤੇ ਪਰਚੇ ਦਰਜ ਕੀਤੇ ਜਾਣ, ਮੱਧ ਪ੍ਰਦੇਸ਼ ਦੀ ਸਰਕਾਰ ਨੂੰ ਬਰਤਰਫ ਕੀਤਾ ਜਾਵੇ, ਗਵਰਨਰੀ ਰਾਜ ਉੱਥੇ ਲਾਗੂ ਕੀਤਾ ਜਾਵੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.
Audio Jungle.